ਜੀ। ਦਿੱਲੀ ਦੇ ਵਿੱਚ ਪੰਜ ਫਰਵਰੀ ਵੀਹ ਸੌ ਪੱਚੀ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ। ਜੀ ਹਾਂ, ਦਿੱਲੀ ਵਿਧਾਨ ਸਭਾ ਚੋਣਾਂ ਤੋਂ ਮਹਿਜ਼ ਪੰਜ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਸੱਤ ਮੌਜੂਦਾ ਵਿਧਾਇਕਾਂ ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ ਤੇ ਜਿਹੜੇ ਦੋਸ਼ ਉਹਨਾਂ ਦੇ ਵੱਲੋਂ ਲਾਏ ਗਏ ਨੇ, ਜਿਹੜੇ ਕਾਰਨ ਦੱਸੇ ਗਏ ਨੇ ਕਿ ਕਿਹੜੇ ਕਾਰਨ ਨੇ ਉਹਨਾਂ ਦੇ ਵੱਲੋਂ ਜਿਸ ਕਰਕੇ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਗਿਆ, ਇਹ ਆਪਣੇ ਆਪ ਦੇ ਵਿੱਚ ਬੇਹੱਦ ਹੈਰਾਨ ਕਰਨ ਵਾਲੀ ਖਬਰ ਹੈ। ਜੀ ਹਾਂ, ਇਹ ਤਾਂ ਕਰਕੇ ਕਹਿ ਰਹੇ ਹਾਂ ਕਿਉਂਕਿ ਪਾਰਟੀ ਲਗਾਤਾਰਤਾ ਦੇ ਵਿੱਚ ਇਹ ਗੱਲ ਪ੍ਰਚਾਰਦੀ ਆ ਰਹੀ ਹੈ, ਭਾਵੇਂ ਉਹਨਾਂ ਦੇ ਸੰਬੋਧਨ ਹੋਣ, ਭਾਵੇਂ ਉਹਨਾਂ ਦੇ ਸਲੋਗਨ ਹੋਣ, ਭਾਵੇਂ ਉਹਨਾਂ ਦੇ ਵੱਲੋਂ ਕਿਤੇ ਵੀ ਖੜ ਕੇ ਗੱਲ ਕਹੀ ਜਾਂਦੀ ਹੋਵੇ, ਤਾਂ ਇਹੀ ਕਿਹਾ ਜਾਂਦਾ ਹੈ ਕਿ ਭਾਈ ਭ੍ਰਿਸ਼ਟਾਚਾਰ ਨੂੰ ਮੁਕਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਪਾਰਟੀ ਜਿਹੜੀ ਹੈ ਉਹ ਆ ਲਿਆਂਦੀ ਗਈ ਸੀ ਤੇ ਇਸ ਪਾਰਟੀ ਦੇ ਵਿੱਚ ਕਾਰਗੁਜ਼ਾਰੀਆਂ ਵੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਹੀ ਕੀਤੀਆਂ ਜਾਂਦੀਆਂ ਨੇ। ਪਰ ਇਹਨਾਂ ਸੱਤ ਮੌਜੂਦਾ ਵਿਧਾਇਕਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ ਕਿ ਭਾਈ ਪਾਰਟੀ ਦੇ ਵਿੱਚ ਸਿਰ ਚੜ੍ਹ ਕੇ ਅੱਜ ਇਸ ਤਰੀਕੇ ਦੇ ਨਾਲ ਇਸ ਵਕਤ ਇਹ ਤਮਾਮ ਕਾਰਵਾਈ ਬੋਲ ਰਹੀ ਹੈ, ਜਾਂ ਫਿਰ ਆ ਕਹਿ ਲਈਏ ਕਿ ਰਿਸ਼ਵਤਖੋਰੀ ਦੇ ਮਾਮਲੇ ਬਹੁਤ ਵੱਡੇ ਪੱਧਰ ਦੇ ਉੱਪਰ ਇਸ ਸਾਰੇ ਮਸਲੇ ਮਾਮਲੇ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹ ਕਹਿੰਦੇ ਕਿ ਇਸੇ ਕਾਰਨਾਂ ਦਾ ਕਰਕੇ ਉਹਨਾਂ ਦੇ ਵੱਲੋਂ ਭ੍ਰਿਸ਼ਟਾਚਾਰ ਦਾ ਕਰਕੇ ਹੀ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚੋਂ ਅਸਤੀਫਾ ਦਿੱਤਾ ਗਿਆ। ਬਹੁਤ ਵੱਡੇ ਪੱਧਰ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਇਹ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਵਿਧਾਨ ਸਭਾ ਸੀਟ ਜਿਹੜੀ ਹੈ ਉਹ ਪਾਲ ਦੇ ਪਾਲਮ ਦੇ ਵਿੱਚੋਂ Bhavna Gaur, Janakpuri ਦੇ ਵਿੱਚੋਂ Rajesh Rishi, ਆ Kasturba Nagar ਦੇ ਵਿੱਚੋਂ Madan Lal, ਰੋਹਿਤ ਮਹਿਲੌਰੀਆ ਜਿਹੜੇ ਨੇ Trilokpuri ਤੋਂ, ਆਦਰਸ਼ ਨਗਰ ਤੋਂ ਪਵਨ ਸ਼ਰਮਾ, ਵਿੱਚ Bijwasan ਇਲਾਕੇ ਦੇ ਵਿੱਚੋਂ Bhupinder Singh Joon ਤੇ Mehrauli ਤੋਂ Naresh Yadav ਜਿਹੜੇ ਨੇ ਮੌਜੂਦਾ ਵਿਧਾਇਕ ਨੇ, ਜਿਨ੍ਹਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਆ ਸਾਂਝੀਆਂ ਜਿਹੜੀਆਂ ਨੇ Hamdardtv ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹ ਉਹੀ ਸੱਤ ਵਿਧਾਇਕ ਨੇ ਜਿਨ੍ਹਾਂ ਦੇ ਵੱਲੋਂ ਮੌਜੂਦਾ ਸਮੇਂ ਦੇ ਵਿੱਚ ਸੇਵਾਵਾਂ ਦਿੱਤੀਆਂ ਗਈਆਂ। ਇਹਨਾਂ ਵਿਧਾਇਕਾਂ ਦੇ ਵੱਲੋਂ ਦੋਸ਼ ਇਹ ਲਾਏ ਗਏ ਨੇ ਕਿ ਭਾਈ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਕਹਿ ਕੇ ਅੰਨਾ ਹਜ਼ਾਰੇ ਹੋਰਾਂ ਦੇ ਅੰਦੋਲਨ ਦੇ ਵਿੱਚੋਂ ਪੈਦਾ ਹੋਈ ਸੀ, ਪਰ ਇਸ ਵਕਤ ਇਸ ਪਾਰਟੀ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਦੇ ਉੱਪਰ ਹੈ ਤੇ ਇਸ ਸਾਰੀ ਗੱਲ ਨੂੰ ਲੈ ਕੇ ਇਸੇ ਮੁਤਲਕ ਉਹਨਾਂ ਦੇ ਵੱਲੋਂ ਅਸਤੀਫੇ ਜਿਹੜੇ ਨੇ ਦਿੱਤੇ ਗਏ ਨੇ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਆ ਜੇਕਰ ਉਧਰਲੇ ਖੇਮੇ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰਤੀਕਰਮ ਦਿੱਤੇ ਜਾਣੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਉਹ ਕਹਿੰਦੇ ਕਿ ਭਾਈ ਇਹਨਾਂ ਨੂੰ ਟਿਕਟਾਂ ਨਹੀਂ ਸੀ ਮਿਲੀਆਂ, ਇਹਨਾਂ ਦੀ ਕਾਰਗੁਜ਼ਾਰੀ ਨਹੀਂ ਸੀ ਚੰਗੀ, ਇਹਨਾਂ ਦੇ ਵੱਲੋਂ ਆਪਣੇ ਕਾਰਜਕਾਲ ਦੇ ਦੌਰਾਨ ਕੰਮ ਨਹੀਂ ਸੀ ਕੀਤੇ ਗਏ ਚੰਗੇ, ਇਸ ਕਰਕੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਪਰ ਇਸ ਵਕਤ ਦੀ ਇਹ ਵੱਡੀ ਖਬਰ ਜ਼ਰੂਰ ਹੈ, ਕੁਝ ਹੀ ਦਿਨ ਬਾਕੀ ਨੇ, ਚਾਰ ਤੋਂ ਪੰਜ ਦਿਨ ਬਾਕੀ ਹੋਣ ਤਾਂ ਪਾਰਟੀ ਦੇ ਮੌਜੂਦਾ ਵਿਧਾਇਕਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਵੇ, ਇਸ ਨੂੰ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ, ਮਹਿਸੂਸ ਕੀਤਾ ਜਾ ਸਕਦਾ ਹੈ। ਆਮ ਆਦਮੀ ਪਾਰਟੀ ਇਸ ਸਾਰੇ ਘਾਟੇ ਨੂੰ ਪੂਰਾ ਕਰ ਸਕੇਗੀ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਹਾਲਾਂਕਿ Arvind Kejriwal ਤੇ ਪੰਜਾਬ ਦੇ ਮੁੱਖ ਮੰਤਰੀ Bhagwant ਸਿੰਘ mann ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਤਤਪਰ ਤਰੀਕੇ ਦੇ ਨਾਲ ਪੱਬਾਂ ਭਾਰ ਹੋ ਕੇ ਉੱਥੇ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਿਰ ਮੁੱਖ ਮੰਤਰੀ ਦਾ ਸਿਹਰਾ ਜਿਹੜਾ ਹੈ ਉਹ Arvind Kejriwal ਹੋਰਾਂ ਦੇ ਸਿਰ ਬੱਝੇ, ਪਰ ਇਸ ਵਕਤ ਸਥਿਤੀਆਂ ਜਿਹੜੀਆਂ ਨੇ ਗੁੰਝਲਦਾਰ ਤੇ ਆ ਨਾ ਸੁਲਝਣ ਵਾਲੀਆਂ ਬਣਦੀਆਂ ਦਿਖਾਈ ਦੇ ਰਹੀਆਂ ਨੇ। ਲਗਾਤਾਰਤਾ ਦੇ ਵਿੱਚ ਬਹੁਤ ਵੱਡੇ ਕਦਮ ਚੁੱਕਣ ਦੀ ਗੱਲ ਕਹਿਣ ਵਾਲੀ ਆਮ ਆਦਮੀ ਪਾਰਟੀ, ਬਹੁਤ ਵੱਡੇ ਆ ਕਹਿ ਲਈਏ ਵਾਅਦੇ ਕਰਨ ਵਾਲੀ ਪਾਰਟੀ ਨੂੰ ਹੁਣ ਇੱਕ ਵੱਡਾ ਝਟਕਾ ਜਿਹੜਾ ਲੱਗਦਾ ਦਿਖਾਈ ਦਿੱਤਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਸੱਤ ਮੌਜੂਦਾ ਵਿਧਾਇਕਾਂ ਦੇ ਵੱਲੋਂ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦੇਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦਾ ਕਿ ਇਸ ਦਿੱਤੇ ਗਏ ਅਸਤੀਫਿਆਂ ਦੀ ਤੇ ਇਹਨਾਂ ਅਸਤੀਫਿਆਂ ਦੇ ਆ ਦੇਣ ਵਾਲੇ ਜਿਹੜੇ ਵਿਧਾਇਕ ਨੇ ਜਾਂ ਫਿਰ ਆਗੂ ਨੇ, ਇਹਨਾਂ ਦਾ ਵੋਟ ਕਟਰ ਜਿਹੜਾ ਉਸ ਦੇ ਵੱਲੋਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਿਵੇਂ ਉਸ ਨੂੰ ਪੂਰਾ ਕੀਤਾ ਜਾਣਾ, ਇਹ ਵੀ ਕਿਤੇ ਨਾ ਕਿਤੇ ਸ਼ਿਸ਼ੋਪਣ ਦੇ ਵਿੱਚ ਪਾਉਣ ਵਾਲੀ ਗੱਲ ਬਣਦੀ ਦਿਖਾਈ ਦੇ ਰਹੀ ਹੈ। ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕੀ ਹੀਲੇ ਵਸੀਲੇ ਕੀਤੇ ਜਾਣਗੇ ਕਿ ਇਹਨਾਂ ਦੇ ਵੱਲੋਂ ਇਹਨਾਂ ਸੱਤ ਗਏ ਮੌਜੂਦਾ ਵਿਧਾਇਕਾਂ ਦੀ ਭਰਪਾਈ ਕਰ ਲਈ ਜਾਏਗੀ? ਪੰਜ ਫਰਵਰੀ ਨੂੰ ਪੈਣ ਵਾਲੀਆਂ ਵੋਟਾਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਭਰਪਾਈ ਨੂੰ ਪੂਰਾ ਕਰਕੇ ਜਿੱਤ ਹਾਸਲ ਕਰ ਲਈ ਜਾਏਗੀ? ਇਹ ਆਪਸ ਦੇ ਵਿੱਚ ਇਸ ਵਕਤ ਵੱਡਾ ਸਵਾਲ ਬਣਿਆ ਪਿਆ। ਪਰ ਨਾਲ ਦੀ ਨਾਲ ਤੁਹਾਡੇ ਕੋਲੋਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਾਣਨਾ ਚਾਹਾਂਗੇ ਕਿ ਤੁਸੀਂ ਕੀ ਸੋਚਦੇ ਵਿਚਾਰਦੇ ਹੋ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਹੋ ਸਕਦੀ ਹੈ, ਕਿ ਦਿੱਲੀ ਦੇ ਵਿੱਚ ਕੋਈ ਹੋਰ ਪਾਰਟੀ ਦੇ ਵੱਲੋਂ ਇਸ ਵਕਤ ਸੱਤਾ ਦੇ ਉੱਪਰ ਕਾਬਜ਼ ਹੋਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਕੀ ਤੁਹਾਨੂੰ ਆਬੋ ਹਵਾ ਲੱਗਦੀ ਹੈ, ਕੀ ਉੱਥੇ ਮਾਹੌਲ ਲੱਗਦਾ ਹੈ? ਇਸ ਦੇ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।